ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ PUNJABI PEDAGOGY ਦੇ ਦੋ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੀ ਹਾਂ। ਪ੍ਰਸ਼ਨ ਦੋ ਨਹੀਂ ਹੋਣਗੇ, ਦੋ ਸਾਲਾਂ ਦੇ ਪੁਰਾਣੇ ਪ੍ਰਸ਼ਨਾਂ ਦੀ ਮੈਂ ਗੱਲ ਕਰ ਰਿਹਾ। ਲਗਭਗ ਤੀਹ ਪ੍ਰਸ਼ਨ ਹੋਣਗੇ ਇਸ ਕਲਾਸ ਦੇ ਵਿੱਚ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸ਼ੁਰੂਆਤ ਕਰਦੇ ਹਾਂ ਪਹਿਲੇ ਪ੍ਰਸ਼ਨ ਤੋਂ। ਪਹਿਲਾ ਪ੍ਰਸ਼ਨ ਹੈਗਾ ਜੀ, ਰਜਿਸਟਰ ਸੰਬੰਧਿਤ ਹੈ। ਰਜਿਸਟਰ ਜਿਹੜਾ ਸ਼ਬਦ ਹੈਗਾ ਆ, ਇਹ ਕਾਹਦੇ ਨਾਲ ਸੰਬੰਧਿਤ ਹੈ ਜੀ? ਵਿਸ਼ੇਸ਼ ਅਨੁਸ਼ਾਸਨ ਦੀ ਸ਼ਬਦਾਵਲੀ ਨਾਲ, ਵਿਸ਼ੇ ਵਿਸ਼ੇ ਵਿੱਚ ਇਸਤੇਮਾਲ ਹੋਣ ਵਾਲੀਆਂ ਸਾਰੀਆਂ ਕਿਸਮਾਂ ਦੇ ਵਾਕਾਂ ਨਾਲ, ਹਰ ਕਿਸਮ ਦੀ ਪੜ੍ਹਾਈ ਦੇ ਨਾਲ, ਮੁਲਾਂਕਣ ਦਾ ਰਿਕਾਰਡ ਰੱਖਣ ਦੇ ਨਾਲ। ਸੋ ਰਜਿਸਟਰ ਜਿਹੜਾ ਸ਼ਬਦ ਹੈਗਾ ਜੀ, ਇਹ ਸੰਬੰਧਿਤ ਹੈਗਾ ਆ ਵਿਸ਼ੇਸ਼ ਅਨੁਸ਼ਾਸਨ ਦੀ ਸ਼ਬਦਾਵਲੀ ਨਾਲ। ਆਪਸ਼ਨ ਏ ਜਵਾਬ ਤੇ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਐਨ ਸੀ ਐਫ ਦੋ ਹਜ਼ਾਰ ਪੰਜ ਦੇ ਅਨੁਸਾਰ ਭਾਸ਼ਾ ਸਿੱਖਿਆ, ਇਹਦੇ ਬਾਰੇ ਤੁਸੀਂ ਦੱਸਣਾ ਆ। ਵਿਦਿਆਰਥੀਆਂ ਦੇ ਉਚਾਰਨ ਅਤੇ ਲਗਾਂ ਦੇ ਸੁਧਾਰ ਤੇ ਜ਼ਿਆਦਾ ਬਲ ਦਿੰਦੀ ਹੈ, ਵਿਦਿਆਰਥੀਆਂ ਨੂੰ ਪਾਠ ਪੁਸਤਕ ਦਾ ਅੱਖਰ ਅੱਖਰ ਯਾਦ ਕਰਨ ਤੇ ਬਲ ਦਿੰਦੀ ਹੈ, ਵਿਦਿਆਰਥੀਆਂ ਦੀ ਕਿਰਿਆਸ਼ੀਲ ਸਹਿਭਾਗਤਾ ਤੇ ਬਲ ਦਿੰਦੀ ਹੈ, ਵਿਦਿਆਰਥੀਆਂ ਦੇ ਲਿਖਣ ਤੇ ਵੱਧ ਬਲ ਦਿੰਦੀ ਹੈ। ਸਹੀ ਜਵਾਬ ਹੈਗਾ ਜੀ ਇਹਦਾ ਆਪਸ਼ਨ ਨੰਬਰ ਸੀ ਜਵਾਬ, ਵਿਦਿਆਰਥੀਆਂ ਦੀ ਕਿਰਿਆਸ਼ੀਲ ਸਹਿਭਾਗਤਾ ਤੇ ਬਲ ਦਿੰਦੀ ਹੈ ਐਨ ਸੀ ਐਫ ਦੋ ਹਜ਼ਾਰ ਪੰਜ ਦੇ ਅਨੁਸਾਰ ਭਾਸ਼ਾ ਸਿੱਖਿਆ। ਅਗਲਾ ਪ੍ਰਸ਼ਨ ਦੇਖੋ ਜੀ, ਭਾਸ਼ਾ ਸਾਹਿਤ ਸਿੱਖਿਆ ਦਾ ਮੁੱਖ ਉਦੇਸ਼ ਕੀ ਹੈਗਾ ਆ? ਵਿਦਿਆਰਥੀਆਂ ਵਿਦਿਆਰਥੀਆਂ ਦੀ ਭਾਸ਼ਾਈ ਯੋਗਤਾਵਾਂ ਦਾ ਵਿਕਾਸ ਕਰਨਾ, ਵਿਦਿਆਰਥੀਆਂ ਵਿੱਚ ਸਾਹਿਤਕ ਕੌਸ਼ਲਾਂ ਦਾ ਵਿਕਾਸ ਕਰਨਾ, ਜਾਂ ਫਿਰ ਉਪਰੋਕਤ ਦੋਵੇਂ, ਜਾਂ ਫਿਰ ਪਾਠ ਪੁਸਤਕ ਦੇ ਪਾਠਾਂ ਨੂੰ ਚੰਗੀ ਤਰ੍ਹਾਂ ਯਾਦ ਕਰਨਾ। ਸੋ ਭਾਸ਼ਾ ਸਿੱਖਿਆ ਦਾ ਸਾਹਿਤ ਸਿੱਖਿਆ ਦੀ ਗੱਲ ਕਰਦੇ ਹਾਂ, ਵਿਦਿਆਰਥੀਆਂ ਦੀ ਭਾਸ਼ਾਈ ਯੋਗਤਾਵਾਂ ਦੇ ਨਾਲ ਵਿਦਿਆਰਥੀਆਂ ਵਿੱਚ ਸਾਹਿਤਕ ਕੌਸ਼ਲਾਂ ਦਾ ਵਿਕਾਸ ਕਰਨਾ, ਉਪਰੋਕਤ ਏ ਅਤੇ ਬੀ ਦੋਵੇਂ। ਨੈਕਸਟ ਪ੍ਰਸ਼ਨ ਦੇਖੋ, ਆਗਮਨ ਵਿਧੀ ਦੁਆਰਾ ਵਿਆਕਰਣ ਸਿੱਖਿਆ ਦੀ ਤਰਤੀਬ ਹੈਗੀ ਹੈ। ਆਗਮਨ ਵਿਧੀ ਵਿੱਚ ਤੁਸੀਂ ਬੱਚਿਆਂ ਨੂੰ ਕਿਵੇਂ ਪੜ੍ਹਾਉਂਦੇ ਹੋ? ਵਿਸ਼ਲੇਸ਼ਣ, ਸੁਧਾਰੀਕਰਨ, ਨਿਯਮੀਕਰਨ, ਉਦਾਹਰਣ। ਉਦਾਹਰਣ, ਸੁਧਾਰੀਕਰਨ, ਨਿਯਮੀਕਰਨ, ਵਿਸ਼ਲੇਸ਼ਣ। ਆਪਸ਼ਨ ਸੀ ਨਿਯਮੀਕਰਨ, ਉਦਾਹਰਣ, ਵਿਸ਼ਲੇਸ਼ਣ, ਜਾਂ ਫਿਰ ਸੁਧਾਰੀਕਰਨ, ਜਾਂ ਫਿਰ ਉਦਾਹਰਣ, ਵਿਸ਼ਲੇਸ਼ਣ, ਸੁਧਾਰੀਕਰਨ, ਨਿਯਮੀਕਰਨ। ਸਹੀ ਜਵਾਬ ਹੈਗਾ ਜੀ ਆਗਮਨ ਵਿਧੀ ਵਿੱਚ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ ਉਦਾਹਰਣਾਂ ਦੇ ਨਾਲ, ਫਿਰ ਵਿਸ਼ਲੇਸ਼ਣ, ਫਿਰ ਸੁਧਾਰੀਕਰਨ, ਫਿਰ ਨਿਯਮੀਕਰਨ। ਨੈਕਸਟ ਪ੍ਰਸ਼ਨ ਦੇਖੋ ਜੀ, ਜੀਵਨ ਨਾਲ ਜੋੜਨ ਦਾ ਜਿਹੜਾ ਸਿਧਾਂਤ ਹੈਗਾ ਜੀ, ਭਾਸ਼ਾਈ ਸਿੱਖਣ ਦੇ ਤਹਿਤ ਸੰਕੇਤ ਕਰਦਾ ਹੈ ਕਿ ਦੂਜਿਆਂ ਦੇ ਜੀਵਨ ਦਾ ਸੰਵਾਦ ਉਤਾਰਨਾ, ਭਾਸ਼ਾ ਵਰਤਾਓ ਦਾ ਜੀਵਨ ਵਿੱਚ ਅਭਿਆਸ ਕਰਨਾ, ਜਾਂ ਫਿਰ ਭਾਸ਼ਾ ਸਿੱਖਣ ਦੀ ਅਭਿਆਸ ਪ੍ਰਕਿਰਿਆ ਵਿੱਚ ਜੀਵਨ ਦੀਆਂ ਪਰਿਸਥਿਤੀਆਂ ਦਾ ਲੋੜ ਅਨੁਸਾਰ ਪ੍ਰਯੋਗ ਕਰਨਾ, ਜਾਂ ਫਿਰ ਭਾਸ਼ਾ ਸਿੱਖਣ ਦੀ ਅਭਿਆਸ ਪ੍ਰਕਿਰਿਆ ਵਿੱਚ ਜਮਾਤੀਆਂ ਦੀ ਜੀਵਨ ਪਰਿਸਥਿਤੀਆਂ ਤੇ ਟਿੱਪਣੀ ਕਰਨਾ। ਸਹੀ ਜਵਾਬ ਆਊਗਾ ਜੀ ਆਪਸ਼ਨ ਨੰਬਰ ਸੀ, ਜੀਵਨ ਨਾਲ ਜੋੜਨ ਦਾ ਜਿਹੜਾ ਸਿਧਾਂਤ ਹੈਗਾ ਜੀ, ਭਾਸ਼ਾਈ ਸਿੱਖਣ ਦੇ ਤਹਿਤ ਸੰਕੇਤ ਕਰਦਾ ਹੈ ਕਿ ਭਾਸ਼ਾ ਸਿੱਖਣ ਦੀ ਅਭਿਆਸ ਪ੍ਰਕਿਰਿਆ ਵਿੱਚ ਜੀਵਨ ਦੀਆਂ ਪਰਿਸਥਿਤੀਆਂ ਦਾ ਲੋੜ ਅਨੁਸਾਰ ਪ੍ਰਯੋਗ ਕਰਨਾ। ਨੈਕਸਟ ਪ੍ਰਸ਼ਨ ਦੇਖੋ ਜੀ, ਅਧਿਆਪਕਾ, ਇੱਥੇ ਮੈਡਮ ਦੀ ਗੱਲ ਕੀਤੀ ਜਾ ਰਹੀ ਹੈ, ਅਧਿਆਪਕਾ ਜਮਾਤ ਵਿੱਚ ਪੜ੍ਹਾਉਣ ਤੋਂ ਪਹਿਲਾਂ ਇੱਕ ਉਦਾਹਰਣ ਦਿੰਦੀ ਹੈ ਤੇ ਫਿਰ ਵਿਸ਼ਲੇਸ਼ਣ ਨਾਲ ਨਿਯਮ ਕਰਵਾਉਂਦੀ ਹੈ। ਇਹ ਸਿਖਲਾਈ ਵਿਧੀ ਕਿਹੜੀ ਹੈਗੀ ਆ? ਸੋ ਇਹਦੀ ਵਿਧੀ ਦੇ ਬਾਰੇ ਤੁਸੀਂ ਦੱਸਣਾ ਆ, ਇਹ ਕਿਹੜੀ ਵਿਧੀ ਹੈਗੀ ਆ ਉਸਦੀ। ਇਹ ਸਿਖਲਾਈ ਵਿਧੀ ਕਿਹੜੀ ਹੈ? ਆਗਮਨ ਵਿਧੀ, ਨਿਗਮਨ ਵਿਧੀ, ਖੇਲ ਵਿਧੀ, ਜਾਂ ਫਿਰ ਪਾਠ ਸੰਸਰਗ ਵਿਧੀ। ਸਹੀ ਜਵਾਬ ਹੈਗਾ ਜੀ ਆਗਮਨ ਵਿਧੀ। ਹੁਣੇ ਆਪਾਂ ਪੜ੍ਹ ਕੇ ਆਏ ਸੀਗੇ, ਆਗਮਨ ਵਿਧੀ ਦੇ ਵਿੱਚ ਪਹਿਲਾਂ ਕਰਦੇ ਕੀ ਆਪਾਂ? ਉਦਾਹਰਣਾਂ ਦਿੰਨੀ ਆ, ਵਿਸ਼ਲੇਸ਼ਣ, ਫਿਰ ਨਿਯਮ।
ਅਗਲੇ ਅਗਲੇ ਪ੍ਰਸ਼ਨ ਨੂੰ ਦੇਖੋ ਜੀ, ਸਫਲ ਉਪਚਾਰਾਤਮਕ ਸਿਖਲਾਈ ਲਈ ਜ਼ਰੂਰੀ ਹੈ ਕੀ ਹੈ ਜੀ ਜ਼ਰੂਰੀ? ਉਪਚਾਰਕ ਸਿੱਖਣ ਸਮੱਗਰੀ ਦੀ ਉਪਲਬਧੀ, ਭਾਸ਼ਾਈ ਨਿਯਮਾਂ ਦੀ ਜਾਣਕਾਰੀ, ਬੱਚਿਆਂ ਦੇ ਮਾਪਿਓ ਦਾ ਸਹਿਯੋਗ, ਸਮੱਸਿਆ ਦੇ ਕਾਰਨਾਂ ਦੀ ਸਹੀ ਪਛਾਣ। ਸਹੀ ਜਵਾਬ ਦੀ ਗੱਲ ਕਰਾਂਗੇ। ਸਫਲ ਉਪਚਾਰਾਤਮਕ ਸਿਖਲਾਈ ਲਈ ਜ਼ਰੂਰੀ ਹੈ ਜੀ ਆਪਸ਼ਨ ਨੰਬਰ ਡੀ, ਸਮੱਸਿਆ ਦੇ ਕਾਰਨਾਂ ਦੀ ਸਹੀ ਪਛਾਣ। ਨੈਕਸਟ ਪ੍ਰਸ਼ਨ ਦੇਖੋ, ਭਾਸ਼ਣ ਤੇ ਲੇਖਣ ਵਿੱਚ ਕਿਹੜਾ ਬੁਨਿਆਦੀ ਫਰਕ ਹੈਗਾ ਆ? ਭਾਸ਼ਣ ਤੇ ਲੇਖਣ ਦੀ ਆਪਾਂ ਗੱਲ ਕਰ ਰਹੇ ਹਾਂ, ਇਹਨਾਂ ਵਿੱਚ ਜਿਹੜਾ ਫਰਕ ਤੁਹਾਨੂੰ ਦੇਖਣ ਨੂੰ ਮਿਲਦਾ ਹੈ, ਲਿਖਤੀ ਭਾਸ਼ਾ ਦੀ ਸੁਚੇਤ ਹੋ ਕੇ ਨਿਗਰਾਨੀ ਨਹੀਂ ਕੀਤੀ ਜਾ ਸਕਦੀ, ਬੋਲੀ ਜਾਣ ਵਾਲੀ ਭਾਸ਼ਾ ਕੁਦਰਤੀ ਤੌਰ ਤੇ ਜ਼ਿਆਦਾ ਅਸਥਾਈ ਹੁੰਦੀ ਹੈ, ਬੋਲੀ ਜਾਣ ਵਾਲੀ ਭਾਸ਼ਾ ਜ਼ਿਆਦਾ ਤੇਜ਼ੀ ਨਾਲ ਬਦਲਦੀ ਨਹੀਂ ਹੈ, ਲਿਖਤੀ ਭਾਸ਼ਾ ਤੇਜ਼ੀ ਨਾਲ ਬਦਲਦੀ ਹੈ। ਲਿਖਤੀ ਭਾਸ਼ਾ ਤੇਜ਼ੀ ਨਾਲ ਨਹੀਂ ਬਦਲਦੀ, ਇਹ ਗੱਲ ਇੱਥੇ ਇਹਨਾਂ ਨੇ ਗਲਤ ਲਿਖੀ ਹੈ। ਬੋਲੀ ਜਾਣ ਵਾਲੀ ਭਾਸ਼ਾ ਤੇਜ਼ੀ ਨਾਲ ਬਦਲਦੀ ਨਹੀਂ ਹੈ, ਬਦਲ ਜਾਂਦੀ ਹੈ ਜੀ। ਸੋ ਇਸ ਕਰਕੇ ਆਪਸ਼ਨ ਨੰਬਰ ਬੀ ਜਵਾਬ ਇੱਥੇ ਸਹੀ ਆਊਗਾ ਕਿ ਬੋਲੀ ਜਾਣ ਵਾਲੀ ਭਾਸ਼ਾ ਕੁਦਰਤੀ ਤੌਰ ਤੇ ਜ਼ਿਆਦਾ ਅਸਥਾਈ ਹੁੰਦੀ ਹੈ। ਆਪਸ਼ਨ ਨੰਬਰ ਅਗਲਾ ਪ੍ਰਸ਼ਨ ਦੇਖ ਲਓ ਜੀ, ਭਾਸ਼ਾ ਪ੍ਰਾਪਤੀ ਅਤੇ ਭਾਸ਼ਾ ਸਿੱਖਿਆ ਵਿੱਚ ਮੁੱਖ ਅੰਤਰ ਕੀ ਹੈ? ਭਾਸ਼ਾ ਪ੍ਰਾਪਤੀ ਤੇ ਭਾਸ਼ਾ ਸਿੱਖਿਆ ਵਿੱਚ ਭਾਸ਼ਾ ਦੀ ਜਟਿਲਤਾ ਤੇ ਸ਼ਬਦਾਂ ਵਾਕਾਂ ਦੇ ਅਰਥ ਤੇ ਸਹਿਜਤਾ ਅਤੇ ਸੁਭਾਵਿਕਤਾ ਦਾ ਜਾਂ ਫਿਰ ਭਾਸ਼ਾਈ ਸਮੱਗਰੀ ਦਾ। ਸੋ ਸਹੀ ਜਵਾਬ ਦੀ ਗੱਲ ਕਰਦੇ ਹਾਂ, ਆਪਸ਼ਨ ਨੰਬਰ ਸੀ ਜਵਾਬ ਤੁਹਾਡਾ ਸਹੀ ਹੈ ਜੀ। ਸਹਿਜਤਾ ਅਤੇ ਸੁਭਾਵਿਕਤਾ ਦਾ ਇਹੀ ਤੁਹਾਨੂੰ ਮੁੱਖ ਅੰਤਰ ਦੇਖਣ ਨੂੰ ਮਿਲਦਾ ਹੈ। ਪਾਠ ਪੁਸਤਕਾਂ ਮਹੱਤਵਪੂਰਨ ਹਨ, ਕਿਉਂ? ਕਿਉਂਕਿ ਇਹ ਮਹੱਤਵਪੂਰਨ ਤੱਥਾਂ ਦਾ ਸੰਕਲਨ ਹਨ, ਕਿਉਂਕਿ ਇਹ ਵਿਦਿਆਰਥੀਆਂ ਨੂੰ ਆਪਣੇ ਆਲੇ ਦੁਆਲੇ ਦੀ ਪੜਚੋਲ ਦਾ ਅਵਸਰ ਪ੍ਰਦਾਨ ਕਰਦੀਆਂ ਹਨ, ਕਿਉਂਕਿ ਇਹ ਕਵਿਤਾ ਕਹਾਣੀ ਦੇ ਮਾਧਿਅਮ ਰਾਹੀਂ ਮਨੋਰੰਜਨ ਕਰਦੀਆਂ ਹਨ, ਜਾਂ ਫਿਰ ਕਿਉਂਕਿ ਇਹ ਪ੍ਰੀਖਿਆ ਦੀ ਦ੍ਰਿਸ਼ਟੀ ਤੋਂ ਮਹੱਤਵਪੂਰਨ ਹਨ। ਪਾਠ ਪੁਸਤਕਾਂ ਮਹੱਤਵਪੂਰਨ ਹਨ ਕਿਉਂਕਿ ਇਹ ਵਿਦਿਆਰਥੀਆਂ ਨੂੰ ਆਪਣੇ ਆਲੇ ਦੁਆਲੇ ਦੀ ਪੜਚੋਲ ਦਾ ਅਵਸਰ ਪ੍ਰਦਾਨ ਕਰਦੀਆਂ ਹਨ। ਅਗਲਾ ਪ੍ਰਸ਼ਨ ਦੇਖੋ ਜੀ, ਬੱਚੇ ਵਿੱਚ ਭਾਸ਼ਾ ਦਾ ਵਿਕਾਸ ਕੁਝ ਹੱਦ ਤੱਕ ਜਨਮ ਤੋਂ ਹੁੰਦਾ ਹੈ, ਸਮਾਜਿਕ ਸੱਭਿਆਚਾਰਕ ਸੰਦਰਭਾਂ ਨਾਲ ਹੁੰਦਾ ਹੈ, ਸਿਰਫ ਵਿਕਸਿਤ ਸ਼ਬਦ ਭੰਡਾਰ ਨਾਲ ਹੁੰਦਾ ਹੈ, ਜਾਂ ਫਿਰ ਉਪਰੋਕਤ ਏ ਤੇ ਬੀ ਦੋਵੇਂ। ਬੱਚੇ ਵਿੱਚ ਭਾਸ਼ਾ ਦਾ ਜਿਹੜਾ ਵਿਕਾਸ ਹੈਗਾ ਜੀ ਕੁਝ ਹੱਦ ਤੱਕ ਜਨਮ ਤੋਂ ਹੁੰਦਾ ਹੈ, ਸਮਾਜਿਕ ਸੱਭਿਆਚਾਰ ਸੰਦਰਭਾਂ ਨਾਲ ਵੀ ਹੁੰਦਾ ਹੈ। ਆਪਸ਼ਨ ਨੰਬਰ ਸੋ ਇਸ ਕਰਕੇ ਸੀ ਜਵਾਬ ਤੇ ਲਗਾ ਦਿਓ ਟਿਕ, ਸੌਰੀ ਸੀ ਜਵਾਬ ਤੇ ਨਹੀਂ, ਡੀ ਜਵਾਬ ਤੇ ਲਗਾਇਓ ਟਿਕ, ਕਿਉਂਕਿ ਇਹਦੇ ਵਿੱਚ ਏ ਤੇ ਬੀ ਦੋਨੋਂ ਹੀ ਆ ਜਾਂਦੇ ਆ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਭਾਸ਼ਾ ਸੰਬੰਧੀ ਕਿਹੜਾ ਕਥਨ ਦਰੁਸਤ ਹੈ ਜੀ? ਭਾਸ਼ਾ ਸਮਾਜ ਤੋਂ ਬਾਹਰ ਮੌਜੂਦ ਅਤੇ ਵਿਕਸਿਤ ਨਹੀਂ ਹੋ ਸਕਦੀ, ਭਾਸ਼ਾ ਸਿਰਫ ਜਮਾਤ ਵਿੱਚ ਹੀ ਕਿ ਭਾਸ਼ਾ ਸਿਰਫ ਜਮਾਤ ਵਿੱਚ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਸੋ ਆਪਸ਼ਨ ਸੀ ਦੇਖੋ, ਸਾਰੀਆਂ ਭਾਸ਼ਾਵਾਂ ਵਿੱਚ ਲਿਪੀ ਵਿੱਚ ਨਹੀਂ ਲਿਖਿਆ ਜਾ ਸਕਦੀਆਂ, ਜਾਂ ਫਿਰ ਭਾਸ਼ਾ ਦਾ ਸਮਾਜ ਅਤੇ ਸੱਭਿਆਚਾਰ ਨਾਲ ਕੋਈ ਰਿਸ਼ਤਾ ਨਹੀਂ ਹੈ। ਸਹੀ ਜਵਾਬ ਦੀ ਗੱਲ ਕਰਾਂਗੇ, ਭਾਸ਼ਾ ਸੰਬੰਧੀ ਕਿਹੜਾ ਕਥਨ ਦਰੁਸਤ ਹੈ? ਆਪਸ਼ਨ ਏ ਜਵਾਬ ਤੇ ਲਗਾ ਦਿਓ ਟਿਕ। ਭਾਸ਼ਾ ਸਮਾਜ ਤੋਂ ਬਾਹਰ ਮੌਜੂਦ ਅਤੇ ਵਿਕਸਿਤ ਨਹੀਂ ਹੋ ਸਕਦੀ, ਬਿਲਕੁਲ ਠੀਕ ਹੈ ਜੀ, ਆਪਸ਼ਨ ਏ ਜਵਾਬ ਤੇ ਲਗਾਇਓ ਟਿਕ। ਨੈਕਸਟ ਪ੍ਰਸ਼ਨ ਦੇਖੋ, ਕਵਿਤਾ, ਵਾਰਤਕ ਤੇ ਨਾਟਕ ਨੂੰ ਉੱਚ ਜਮਾਤਾਂ ਵਿੱਚ ਪੜ੍ਹਾਉਣ ਦਾ ਮੂਲ ਮਨੋਰਥ ਹੈ ਕੇਵਲ ਸਾਹਿਤਕ ਸਿਧਾਵਾਂ ਨਾਲ ਜਾਣ ਪਛਾਣ ਕਰਾਉਣਾ, ਵਿਦਿਆਰਥੀਆਂ ਨੂੰ ਵਧੀਆ ਲੇਖਕ ਬਣਾਉਣਾ, ਸਾਹਿਤ ਪਰੰਪਰਾ ਦੀ ਪਰੰਪਰਾ ਨਿਭਾਉਣਾ, ਜਾਂ ਫਿਰ ਸਾਹਿਤ ਪੜ੍ਹਾਉਣ ਦੀ ਪਰੰਪਰਾ ਨਿਭਾਉਣਾ, ਸਾਹਿਤਕ ਸੰਵੇਦਨਸ਼ੀਲਤਾ ਨੂੰ ਵਧਾਉਣਾ। ਆਪਸ਼ਨ ਡੀ ਜਵਾਬ ਨੂੰ ਲਗਾ ਦਿਓ ਟਿਕ।
ਸਾਹਿਤਕ ਸੰਵੇਦਨਸ਼ੀਲਤਾ ਨੂੰ ਵਧਾਉਣਾ ਇਹੀ ਆਪਣਾ ਮੁੱਖ ਉਦੇਸ਼ ਹੁੰਦਾ ਆ। ਮੂਲ ਮਨੋਰਥ ਦੀ ਗੱਲ ਕਰ ਰਹੇ ਹਾਂ। ਜਮਾਤ ਵਿੱਚ ਵਿਅਕਤੀਗਤ ਭਿੰਨਤਾ ਹੋਣ ਦੇ ਕਾਰਨ ਜੀ ਭਾਸ਼ਾ ਸਿੱਖਿਆ ਕੰਪਿਊਟਰ ਆਧਾਰਿਤ ਵੱਧ ਹੋਣੀ ਚਾਹੀਦੀ ਹੈ। ਸਧਾਰਨ ਸਮਾਜਿਕ ਅੰਤਰ ਅਨੁਸ਼ਾਸਨੀ ਸਿੱਖਿਆ ਹੋਣੀ ਚਾਹੀਦੀ ਹੈ। ਅਧਿਆਪਕ ਨੂੰ ਪ੍ਰਮਾਣਿਕ ਭਾਸ਼ਾ ਦਾ ਪ੍ਰਯੋਗ ਤੇ ਜ਼ੋਰ ਦੇਣਾ ਚਾਹੀਦਾ ਹੈ ਜਾਂ ਫਿਰ ਬੇਜੋੜ ਵਿਦਿਆਰਥੀਆਂ ਨੂੰ ਵੱਖ-ਵੱਖ ਪੜ੍ਹਾਉਣਾ ਚਾਹੀਦਾ ਹੈ। ਸੋ ਭਾਸ਼ਾ ਵਿੱਚ ਜੇਕਰ ਵਿਅਕਤੀਗਤ ਵਿਭਿੰਨਤਾ ਹੋਣ ਦੇ ਕਾਰਨ ਜਮਾਤ ਵਿੱਚ ਸੌਰੀ ਜਮਾਤ ਵਿੱਚ ਵਿਅਕਤੀਗਤ ਵਿਭਿੰਨਤਾ ਹੋਣ ਦੇ ਕਾਰਨ ਸਧਾਰਨ ਸਮਾਜਿਕ ਅੰਤਰ ਅਨੁਸ਼ਾਸਨੀ ਸਿੱਖਿਆ ਹੋਣੀ ਚਾਹੀਦੀ ਹੈ। ਸੋ ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ ਟਿਕ। ਨੈਕਸਟ ਪ੍ਰਸ਼ਨ ਦੇਖੋ ਜੀ, ਰੱਦ ਅਧਿਐਨ ਦਾ ਪ੍ਰਮੁੱਖ ਉਦੇਸ਼ ਕੀ ਹੈ ਜੀ? ਵੇਗ ਵਿੱਚ ਪੜ੍ਹਾਉਣ ਦਾ ਅਭਿਆਸ, ਭਾਸ਼ਾ ਹਾਵ ਭਾਵ ਵਿਚਾਰ ਦਾ ਵਿਸ਼ਲੇਸ਼ਣ, ਧੁਨੀ ਸ਼ਬਦ ਵਾਕ ਰਚਨਾ ਦਾ ਵਿਸ਼ਲੇਸ਼ਣ, ਰਸ ਛੰਦ ਅਲੰਕਾਰ ਦਾ ਅਧਿਐਨ। ਆਪਸ਼ਨ ਬੀ ਜਵਾਬ ਤੇ ਲਗਾ ਦਿਓ ਟਿਕ, ਭਾਸ਼ਾ ਹਾਵ ਭਾਵ ਵਿਚਾਰ ਦਾ ਵਿਸ਼ਲੇਸ਼ਣ। ਨੈਕਸਟ ਪ੍ਰਸ਼ਨ ਦੇਖੋ, ਸ਼ੁੱਧ ਸ਼ਬਦਾਂ ਦੇ ਗਿਆਨ ਲਈ ਸੁਧਾਰਾਤਮਕ ਅਧਿਆਪਨ ਰਿਮੀਡੀਅਲ ਟੀਚਿੰਗ ਦੀ ਸਭ ਤੋਂ ਪਹਿਲੀ ਮੰਗ ਕੀ ਹੈ? ਸਿੱਖਿਆਰਥੀਆਂ ਨੂੰ ਸ਼ੁੱਧ ਸ਼ਬਦ ਲਿਖਣ ਲਈ ਵਾਰ-ਵਾਰ ਕਿਹਾ ਜਾਵੇ, ਕਠਿਨ ਸ਼ਬਦ ਲਈ ਬੋਲ ਲਿਖਤ ਹੋਵੇ, ਪੜ੍ਹਾਈ ਵਿੱਚ ਵਿਸ਼ਲੇਸ਼ਣ ਤੇ ਸਿੱਖਣ ਵਿੱਚ ਅੰਤਰਾਲ ਗੈਪਸ ਪਾਇਆ ਜਾਵੇ, ਜਾਂ ਫਿਰ ਅੱਖਰਾਂ ਤੇ ਸ਼ਬਦਾਂ ਦੀ ਬਣਾਵਟ ਬਾਰੇ ਸਿੱਖਿਆਰਥੀਆਂ ਨੂੰ ਦੱਸਿਆ ਜਾਵੇ। ਆਪਸ਼ਨ ਸੀ ਜਵਾਬ ਤੁਹਾਡਾ ਸਹੀ ਹੋਏਗਾ। ਜਦੋਂ ਆਪਾਂ ਰਿਮੀਡੀਅਲ ਟੀਚਿੰਗ ਦੀ ਗੱਲ ਕਰਦੇ ਹਾਂ, ਪੜ੍ਹਾਈ ਵਿੱਚ ਵਿਸ਼ਲੇਸ਼ਣ ਤੇ ਸਿੱਖਣ ਵਿੱਚ ਅੰਤਰਾਲ ਗੈਪਸ ਹੋਣਾ ਚਾਹੀਦਾ ਆ। ਅਗਲਾ ਪ੍ਰਸ਼ਨ ਦੇਖੋ, ਪ੍ਰਾਇਮਰੀ ਪੱਧਰ ਤੇ ਇਹ ਸਹੀ ਹੈ ਕਿ ਉਹਨਾਂ ਨੂੰ ਮਾਤਰ ਭਾਸ਼ਾ ਵਿੱਚ ਪੜ੍ਹਾਇਆ ਜਾਵੇ ਕਿਉਂਕਿ ਬੱਚਿਆਂ ਵਿੱਚ ਆਤਮ ਵਿਸ਼ਵਾਸ ਦਾ ਵਿਕਾਸ ਹੁੰਦਾ ਹੈ, ਬੱਚਿਆਂ ਵਿੱਚ ਪੜ੍ਹਾਈ ਆਸਾਨ ਬਣ ਜਾਂਦੀ ਹੈ, ਬੌਧਿਕ ਵਿਕਾਸ ਵਿੱਚ ਮਦਦਗਾਰ, ਬੱਚਿਆਂ ਨੂੰ ਕੁਦਰਤੀ ਵਾਤਾਵਰਣ ਸਮਝਣ ਵਿੱਚ ਮਦਦ। ਸੋ ਆਪਸ਼ਨ ਡੀ ਜਵਾਬ ਤੁਹਾਡਾ ਸਹੀ ਹੈ, ਬੱਚਿਆਂ ਨੂੰ ਕੁਦਰਤੀ ਵਾਤਾਵਰਣ ਸਮਝਣ ਵਿੱਚ ਮਦਦ। ਪਾਠ ਦਾ ਜਟਿਲ ਅਰਥ ਸਮਝਣ ਦੇ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਸਭ ਤੋਂ ਵੱਧ ਸਹਾਇਕ ਹੈ? ਉੱਚੀ ਪੜ੍ਹਨਾ, ਚੁੱਪਚਾਪ ਪੜ੍ਹਨਾ, ਰੁਕ ਰੁਕ ਕੇ ਪੜ੍ਹਨਾ, ਵਿਸਤਾਰ ਵਿੱਚ ਪੜ੍ਹਨਾ। ਵਿਸਤਾਰ ਵਿੱਚ ਪੜ੍ਹਨਾ ਐਕਸਟੈਂਸਿਵ ਰੀਡਿੰਗ ਹੈ, ਜਿਹਨੂੰ ਤੁਸੀਂ ਮਜ਼ੇ ਲਈ ਪੜ੍ਹਦੇ ਹੋ। ਰੁਕ ਰੁਕ ਕੇ ਪੜ੍ਹਨਾ ਨਹੀਂ ਆਊਗਾ। ਉੱਚੀ ਪੜ੍ਹਨਾ ਲਾਊਡ ਰੀਡਿੰਗ ਵੀ ਨਹੀਂ ਆਊਗਾ। ਆਪਸ਼ਨ ਬੀ ਆਊਗਾ, ਜਿਹਨੂੰ ਤੁਸੀਂ ਇੰਟੈਂਸਿਵ ਰੀਡਿੰਗ ਕਹੋਗੇ, ਸਾਇਲੈਂਟ ਰੀਡਿੰਗ ਜਾਂ ਫਿਰ ਚੁੱਪਚਾਪ ਪੜ੍ਹਨਾ। ਅਗਲਾ ਪ੍ਰਸ਼ਨ ਦੇਖੋ, ਸਮਾਜਿਕ ਵਰਤਾਰੇ ਵਿੱਚ ਭਾਸ਼ਾ ਦੇ ਸਿਧਾਂਤ ਨੂੰ ਵਿਕਸਿਤ ਕਰਨ ਵਿੱਚ ਕਿਸ ਨੇ ਸਭ ਤੋਂ ਜ਼ਿਆਦਾ ਮਹੱਤਤਾ ਦਿੱਤੀ ਹੈ? ਸਕਿਨਰ, ਚੌਮਸਕੀ, ਪਿਆਜੇ ਜਾਂ ਫਿਰ ਵਾਈਗੋਟਸਕੀ। ਸਮਾਜ ਦੀ ਗੱਲ ਕੀਤੀ ਜਾ ਰਹੀ ਹੈ, ਇਹਦੇ ਵਿੱਚ option number D Vygotsky is the right answer. ਬੋਲ ਲਿਖਤ ਲਈ ਜ਼ਰੂਰੀ ਹੈ ਸਿੱਖਿਆਰਥੀਆਂ ਦੀ ਸੁਣਨ ਦੀ ਯੋਗਤਾ ਪਰਖਣ ਲਈ, ਸਿੱਖਿਆਰਥੀ ਦੀਆਂ ਸ਼ਾਬਦਿਕ ਭੁੱਲਾਂ ਲੱਭਣ ਦੇ ਲਈ, ਆਪਸ਼ਨ ਸੀ ਸਿੱਖਿਆਰਥੀ ਦੀ ਲਿਖਤ ਗਤੀ ਪਰਖਣ ਲਈ, ਜਾਂ ਫਿਰ ਆਪਸ਼ਨ ਡੀ ਸਿੱਖਿਆਰਥੀ ਦੀ ਲਿਖਾਈ ਸੁਧਾਰਨ ਦੇ ਲਈ। ਸੋ ਬੋਲ ਲਿਖਤ ਲਈ ਕੀ ਜ਼ਰੂਰੀ ਹੈਗਾ ਜੀ? ਆਪਸ਼ਨ ਏ ਤੁਹਾਡਾ ਸਹੀ ਜਵਾਬ ਹੋਊਗਾ, ਆਪਸ਼ਨ ਏ ਸਿੱਖਿਆਰਥੀਆਂ ਦੀ ਸੁਣਨ ਦੀ ਯੋਗਤਾ ਪਰਖਣ ਦੇ ਲਈ। ਵੈਸੇ ਇਹ ਪ੍ਰਸ਼ਨ ਇੰਗਲਿਸ਼ ਪੈਡਾਗੋਜੀ ਦੇ ਵਿੱਚ ਵੀ ਸਾਰੇ ਪ੍ਰਸ਼ਨ ਸੇਮ ਹੀ ਹੈਗੇ ਨੇ, ਮੈਨੂੰ ਲੱਗਦਾ ਉਸ ਈਅਰ ਦਾ ਜਿਹੜਾ ਪ੍ਰਸ਼ਨ ਸੀਗਾ ਜੀ ਉਹਨਾਂ ਨੇ ਸੇਮ ਟਰਾਂਸਲੇਟ ਹੀ ਕਰਤਾ ਸੀਗਾ। ਅਗਲਾ ਪ੍ਰਸ਼ਨ ਦੇਖੋ ਜੀ, ਸਿੱਖਿਆਰਥੀਆਂ ਦੀਆਂ ਗਲਤੀਆਂ ਨੂੰ ਲੈ ਕੇ ਅਧਿਆਪਕ ਦੀ ਕੀ ਪ੍ਰਕਿਰਿਆ ਹੋਣੀ ਚਾਹੀਦੀ ਹੈ? ਉਹਨਾਂ ਨੂੰ ਨਿੱਜੀ ਤੌਰ ਤੇ ਵਿਵਰਣ ਦੇਣਾ, ਸਹੀ ਰੂਪ ਬਾਰੇ ਦੱਸਣਾ, ਸਧਾਰਨ ਰੂਪ ਵਿੱਚ ਹੀ ਗਲਤੀ ਠੀਕ ਕਰਨਾ, ਜਾਂ ਫਿਰ ਵਿਦਿਆਰਥੀ ਦਾ ਨਾਂ ਲਏ ਬਿਨਾਂ ਹੀ ਜਮਾਤ ਵਿੱਚ ਵਿਚਾਰ ਵਟਾਂਦਰਾ ਕਰਨਾ। ਸੋ ਆਪਸ਼ਨ ਨੰਬਰ ਡੀ ਜਵਾਬ ਤੁਹਾਡਾ ਸਹੀ ਹੋਏਗਾ। ਨੈਕਸਟ ਪ੍ਰਸ਼ਨ ਦੇਖੋ ਜੀ, ਪ੍ਰਾਇਮਰੀ ਪੱਧਰ ਤੇ ਆਰੰਭਿਕ ਸਕੂਲ ਦੇ ਸਿੱਖਿਆਰਥੀ ਨੂੰ ਸਾਹਿਤ ਪੜ੍ਹਾਉਣ ਦਾ ਉਦੇਸ਼ ਕੀ ਹੈ ਜੀ? ਸਾਹਿਤ ਰਾਹੀਂ ਭਾਸ਼ਾ ਦਾ ਗਿਆਨ ਦੇਣਾ, ਉਹਨਾਂ ਨੂੰ ਸਾਹਿਤ ਦੀ ਪ੍ਰਸ਼ੰਸਾ ਕਰਨਾ ਸਿਖਾਉਣਾ, ਸਾਹਿਤ ਲਈ ਸਿੱਖਿਆਰਥੀਆਂ ਵਿੱਚ ਰੁਚੀ ਪੈਦਾ ਕਰਨਾ ਜਾਂ ਫਿਰ ਆਲੋਚਨਾਤਮਕ ਸੋਚ ਦੀ ਯੋਗਤਾ ਦਾ ਵਿਕਾਸ ਕਰਨਾ। ਪ੍ਰਾਇਮਰੀ ਪੱਧਰ ਦੀ ਗੱਲ ਕੀਤੀ ਜਾ ਰਹੀ ਹੈ। ਆਪਸ਼ਨ ਨੰਬਰ ਏ ਜਵਾਬ ਨੂੰ ਲਗਾ ਦਿਓ ਟਿਕ। ਸਾਹਿਤ ਰਾਹੀਂ ਭਾਸ਼ਾ ਦਾ ਗਿਆਨ ਤੁਸੀਂ ਦੇਣਾ ਹੁੰਦਾ ਆ, ਸੋ ਇਹੀ ਮੁੱਖ ਉਦੇਸ਼ ਹੁੰਦਾ ਆ। ਭਾਸ਼ਾ ਦੀ ਪ੍ਰਯੋਗਸ਼ਾਲਾ ਦਾ ਮੁੱਖ ਪ੍ਰਮੁੱਖ ਰੂਪ ਵਿੱਚ ਇਸਤੇਮਾਲ ਕਿਸ ਲਈ ਕੀਤਾ ਜਾਂਦਾ ਆ? ਲੈਂਗੁਏਜ ਲੈਬ ਦੀ ਗੱਲ ਕੀਤੀ ਜਾ ਰਹੀ ਆ। ਸਧਾਰਨ ਤਰੀਕੇ ਨਾਲ ਸਿੱਖਿਆਰਥੀਆਂ ਦੀ ਭਾਸ਼ਾ ਦਾ ਵਿਕਾਸ ਕਰਨ ਦੇ ਲਈ, ਭਾਸ਼ਾ ਪਾਠਾਂ ਨੂੰ ਆਸਾਨ ਤੇ ਦਿਲਚਸਪ ਬਣਾਉਣ ਦੇ ਲਈ, ਸਿੱਖਿਆਰਥੀਆਂ ਨੂੰ ਆਪਣੀ ਗਲਤੀਆਂ ਲੱਭਣ ਤੇ ਠੀਕ ਕਰਨ ਵਿੱਚ ਮਦਦ, ਜਾਂ ਫਿਰ ਭਾਸ਼ਾ ਦੇ ਅਧਿਆਪਕ ਦਾ ਕੰਮ ਤੇ ਬੋਝ ਘਟਾਉਣ ਦੇ ਲਈ। ਇਹਦੇ ਵਿੱਚ ਆਪਸ਼ਨ ਨੰਬਰ ਸੀ ਜਵਾਬ ਤੇ ਲਗਾ ਦਿਓ ਟਿਕ। ਸਿੱਖਿਆਰਥੀਆਂ ਨੂੰ ਆਪਣੀਆਂ ਗਲਤੀਆਂ ਲੱਭਣ ਤੇ ਠੀਕ ਕਰਨ ਵਿੱਚ ਮਦਦ, ਇਹੀ ਤੁਹਾਡਾ ਸਹੀ ਜਵਾਬ ਹੋਏਗਾ। ਭਾਸ਼ਾ ਦੀ ਪ੍ਰਯੋਗਸ਼ਾਲਾ ਦਾ ਪ੍ਰਮੁੱਖ ਰੂਪ ਦਾ ਉਦੇਸ਼। ਭਾਸ਼ਾ ਦੇ ਵਿਗਿਆਨ ਨੂੰ ਕਿਹਾ ਕੀ ਜਾਂਦਾ ਹੈ? ਸ਼ੈਲੀ ਵਿਗਿਆਨ, ਧੁਨੀ ਵਿਗਿਆਨ, ਭਾਸ਼ਾ ਵਿਗਿਆਨ ਜਾਂ ਫਿਰ ਸ਼ਾਬਦਿਕ ਵਿਗਿਆਨ। ਸੋ ਤੁਹਾਨੂੰ ਪਤਾ ਹੀ ਹੈ, ਆਪਸ਼ਨ ਨੰਬਰ ਸੀ ਜਵਾਬ ਇਹਦਾ ਹੈਗਾ ਜੀ, ਕਿਉਂਕਿ ਸੇਮ ਪ੍ਰਸ਼ਨ ਇੰਗਲਿਸ਼ ਵਿੱਚ ਵੀ ਹੈਗਾ ਸੀਗਾ, ਇੰਗਲਿਸ਼ ਵਿੱਚ ਵੀ ਤੁਹਾਨੂੰ ਯਾਦ ਹੋਣਾ ਆ। ਅਗਲਾ ਪ੍ਰਸ਼ਨ ਦੇਖੋ ਜੀ, ਹੇਠ ਲਿਖਿਆ ਵਿੱਚੋਂ ਕਿਹੜਾ ਵਿਚਾਰ ਭਾਸ਼ਾ ਦੇ ਬਾਰੇ ਸਹੀ ਹੈ? ਸਮਾਜ ਤੋਂ ਬਾਹਰ ਭਾਸ਼ਾ ਦੀ ਨਾ ਕੋਈ ਹੋਂਦ ਹੈ, ਨਾ ਕੋਈ ਉਹ ਵਿਕਸਿਤ ਕਰ ਸਕਦੀ ਹੈ। ਜਮਾਤ ਵਿੱਚ ਭਾਸ਼ਾ ਦਾ ਪ੍ਰਚਾਰ ਜ਼ੁਬਾਨੀ ਹੀ ਹੋਵੇ। ਸਾਰੀਆਂ ਭਾਸ਼ਾਵਾਂ ਇੱਕੋ ਹੀ ਸ਼ੈਲੀ ਵਿੱਚ ਨਹੀਂ ਲਿਖੀਆਂ ਜਾ ਸਕਦੀਆਂ। ਭਾਸ਼ਾ ਦਾ ਕਿਸੇ ਸੰਸਕ੍ਰਿਤੀ ਤੇ ਸਮਾਜ ਨਾਲ ਕੋਈ ਰਿਸ਼ਤਾ ਨਹੀਂ ਹੈ। ਇਹ ਗਲਤ ਹੋ ਗਿਆ ਕਿਉਂਕਿ ਸੰਬੰਧ ਹੈ, ਲਿਖੀ ਜਾ ਸਕਦੀ ਹੈ ਜੀ, ਸਾਰੀਆਂ ਭਾਸ਼ਾਵਾਂ ਇੱਕੋ ਸ਼ੈਲੀ ਵਿੱਚ ਲਿਖੀਆਂ ਜਾ ਸਕਦੀਆਂ ਨੇ। ਭਾਸ਼ਾ ਜਮਾਤ ਵਿੱਚ ਭਾਸ਼ਾ ਦਾ ਪ੍ਰਚਾਰ ਜ਼ੁਬਾਨੀ ਹੀ ਹੋਵੇ। ਆਪਸ਼ਨ ਨੰਬਰ ਜਿਹੜਾ ਇਹ ਜਵਾਬ ਹੈਗਾ ਜੀ, ਇਹ ਤੁਹਾਡਾ ਸਹੀ ਹੈ ਕਿ ਸਮਾਜ ਤੋਂ ਬਾਹਰ ਭਾਸ਼ਾ ਦੀ ਨਾ ਤਾਂ ਕੋਈ ਹੋਂਦ ਹੈਗੀ ਤੇ ਨਾ ਹੀ ਇਹ ਵਿਕਸਿਤ ਹੋ ਸਕਦੀ ਹੈ। ਸੋ ਆਪਸ਼ਨ ਨੰਬਰ ਇਹ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ ਜੀ, ਹੇਠ ਲਿਖੇ ਵਿਚਾਰ ਦਾ ਸਿੱਖਿਆ ਵਿੱਚ ਕੀ ਪ੍ਰਭਾਵ ਹੈ? ਸੋ ਭਾਸ਼ਾ ਤਬਾਹ ਹੋ ਜਾਵੇਗੀ ਜਦ ਉਸ ਨੂੰ ਅਸੀਂ ਬਾਕੀ ਉਦੇਸ਼ਾਂ ਨਾਲ ਵੱਖਰਾ ਕਰ ਦੇਵਾਂਗੇ। ਭਾਸ਼ਾ ਅਧਿਆਪਕ ਨੂੰ ਸਾਰੀਆਂ ਭਾਸ਼ਾਵਾਂ ਇਸਤੇਮਾਲ ਕਰਨ ਵਿੱਚ ਨਿਪੁੰਨ ਹੋਣਾ ਚਾਹੀਦਾ ਹੈ। ਭਾਸ਼ਾ ਅਧਿਆਪਕ ਨੂੰ ਸਿੱਖਿਆਰਥੀਆਂ ਦੁਆਰਾ ਕੀਤੀਆਂ ਸਾਰੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਨਾ ਪਵੇਗਾ। ਆਪਸ਼ਨ ਸੀ, ਪ੍ਰਾਇਮਰੀ ਪੱਧਰ ਤੇ ਜ਼ਿਆਦਾ ਤੋਂ ਜ਼ਿਆਦਾ ਭਾਸ਼ਾਵਾਂ ਪੜ੍ਹਾਈਆਂ ਜਾਣ। ਆਪਸ਼ਨ ਡੀ, ਭਾਸ਼ਾ ਜਮਾਤ ਵਿੱਚ ਮਾਤਰ ਭਾਸ਼ਾ ਦੇ ਇਸਤੇਮਾਲ ਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਆਪਸ਼ਨ ਡੀ ਜਵਾਬ ਤੁਹਾਡਾ ਸਹੀ ਹੈ, ਜਮਾਤ ਵਿੱਚ ਮਾਤਰ ਭਾਸ਼ਾ ਦੇ ਇਸਤੇਮਾਲ ਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਅਗਲਾ ਪ੍ਰਸ਼ਨ ਦੇਖੋ ਜੀ, ਭਾਸ਼ਾ ਪੜ੍ਹਾਉਂਦਿਆਂ ਹੋਇਆਂ ਅਧਿਆਪਕ ਕਿਸ ਗੱਲ ਤੇ ਜ਼ਿਆਦਾ ਜ਼ੋਰ ਦੇਵੇ? ਭਾਸ਼ਾ ਦੀ ਪਾਠ ਪੁਸਤਕ ਤੇ, ਭਾਸ਼ਾ ਪਰਖ ਤੇ, ਜਾਂ ਫਿਰ ਭਾਸ਼ਾ ਵਰਤਣ ਦੇ ਮੌਕੇ ਤੇ, ਵੱਖਰੀ ਕਿਸਮ ਦੇ ਘਰ ਦੇ ਕੰਮ ਤੇ। ਸਹੀ ਜਵਾਬ ਹੋਏਗਾ ਜੀ ਭਾਸ਼ਾ ਵਰਤਣ ਦੇ ਮੌਕੇ ਤੇ। ਆਪਸ਼ਨ ਸੀ ਜਵਾਬ ਤੇ ਲਗਾਇਓ ਟਿਕ। ਭਾਸ਼ਾ ਨੂੰ ਸੰਦ ਦੇ ਤੌਰ ਤੇ ਵਰਤਣ ਦਾ ਅਰਥ ਹੈ ਪ੍ਰਭਾਵ ਪਾਉਣ ਲਈ ਜ਼ੁਬਾਨੀ ਰੂਪ ਦਾ ਪ੍ਰਯੋਗ, ਪ੍ਰਭਾਵ ਪਾਉਣ ਲਈ ਭਾਸ਼ਾ ਦੇ ਲਿਖਤ ਰੂਪ ਦਾ ਪ੍ਰਯੋਗ, ਭਾਸ਼ਾ ਨੂੰ ਜੀਵਨ ਦੀਆਂ ਵੱਖਰੀਆਂ ਸਥਿਤੀਆਂ ਵਿੱਚ ਵਰਤਣਾ, ਭਾਸ਼ਾ ਨੂੰ ਸਕੂਲ ਦੇ ਵਿਸ਼ੇ ਲਈ ਵਰਤਣਾ। ਆਪਸ਼ਨ ਸੀ ਜਵਾਬ ਤੇ ਲਗਾ ਦਿਓ ਟਿਕ, ਭਾਸ਼ਾ ਨੂੰ ਜੀਵਨ ਦੀਆਂ ਵੱਖਰੀਆਂ ਸਥਿਤੀਆਂ ਵਿੱਚ ਵਰਤਣਾ। ਤੀਜੀ ਜਮਾਤ ਦੀ ਅਧਿਆਪਕਾ ਨੇ ਪਾਠ ਪੁਸਤਕ ਵਿੱਚ ਆਪਣੇ ਸਿੱਖਿਆਰਥੀਆਂ ਲਈ ਕਹਾਣੀ ਪੜ੍ਹੀ। ਸਿੱਖਿਆਰਥੀ ਨੂੰ ਕੀ ਪੁੱਛੇਗੀ? ਕਹਾਣੀ ਵਿਚਲੀ ਸਿੱਖਿਆ ਬਾਰੇ ਕਠਿਨ ਸ਼ਬਦਾਂ ਤੇ ਨਿਸ਼ਾਨ ਲਗਾਓ। ਕਹਾਣੀ ਦੇ ਤੱਤ ਸਾਰ ਕੀ ਸੀ? ਕਹਾਣੀ ਵਿੱਚ ਉਹਨਾਂ ਨੇ ਕੀ ਪਸੰਦ ਕੀਤਾ ਤੇ ਉਹਨਾਂ ਨੇ ਕੀ ਆਨੰਦ ਮਾਣਿਆ? ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਡੀ, ਕਿ ਉਹਨਾਂ ਨੇ ਕੀ ਪਸੰਦ ਕੀਤਾ ਤੇ ਉਹਨਾਂ ਨੇ ਕੀ ਆਨੰਦ ਮਾਣਿਆ, ਆਪਸ਼ਨ ਨੰਬਰ ਡੀ। ਬੱਚਾ ਘਰ ਦੇ ਵਾਤਾਵਰਣ ਵਿੱਚੋਂ ਕਿਹੜੇ ਭਾਸ਼ਾ ਕੌਸ਼ਲ ਸਿੱਖਦਾ ਹੈ? ਸੁਣਨ ਬੋਲਣ, ਪੜ੍ਹਨ ਲਿਖਣ, ਸੁਣਨ ਪੜ੍ਹਨ, ਬੋਲਣ ਲਿਖਣ।
ਐਲ ਐਸ ਆਰ ਡਬਲਯੂ ਤੋਂ ਤੁਸੀਂ ਯਾਦ ਕਰ ਸਕਦੇ ਹੋ, ਐਲ ਤੋਂ ਲਿਸਨਿੰਗ, ਐਸ ਤੋਂ ਸਪੀਕਿੰਗ। ਸੋ ਇਹ ਦੋਨੋਂ ਜਿਹੜੀਆਂ ਸਕਿੱਲ ਨੇ ਇਹ ਬੱਚਾ ਘਰ ਤੋਂ ਸਿੱਖਦਾ ਹੈ, ਲਿਸਨਿੰਗ ਅਤੇ ਸਪੀਕਿੰਗ। ਲਿਸਨਿੰਗ ਨੂੰ ਸੁਣਨਾ, ਸਪੀਕਿੰਗ ਨੂੰ ਬੋਲਣਾ। ਸੋ ਇਹਨਾਂ ਵਿੱਚ ਵੇਖ ਲਓ, ਸੁਣਨ, ਬੋਲਣ, ਪੜ੍ਹਨ, ਲਿਖਣ, ਸੁਣਨ, ਪੜ੍ਹਨ ਜਾਂ ਫਿਰ ਬੋਲਣ, ਲਿਖਣ। ਆਪਸ਼ਨ ਏ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਬੱਚਾ ਸਕੂਲ ਵਿੱਚ ਕਿਹੜੇ ਭਾਸ਼ਾ ਕੌਸ਼ਲ ਸਿੱਖਦਾ ਹੈ? ਬੋਲਣ ਪੜ੍ਹਨ, ਲਿਖਣ ਪੜ੍ਹਨ, ਬੋਲਣ ਲਿਖਣ ਜਾਂ ਫਿਰ ਪੜ੍ਹਨ ਸੁਣਨ। ਇਸ ਤਰ੍ਹਾਂ ਹੀ ਯਾਦ ਕਰ ਲਿਓ, L S R W, reading and writing. ਪੜ੍ਹਨ ਅਤੇ ਲਿਖਣ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ। ਸੋ ਬੋਲਣ ਅਤੇ ਪੜ੍ਹਨ, ਬੋਲਣ ਅਤੇ ਪੜ੍ਹਨ, ਇਹ ਜਵਾਬ ਨਹੀਂ ਹੋਊਗਾ। ਬੋਲਣ ਤਾਂ ਚਲੋ ਇਹ ਤਾਂ ਬੱਚੇ ਨੇ ਘਰੋਂ ਸਿੱਖ ਹੀ ਲਿਆ ਸੀਗਾ। ਲਿਖਣ ਅਤੇ ਪੜ੍ਹਨ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਨੈਕਸਟ ਪ੍ਰਸ਼ਨ ਦੇਖੋ, ਜਦੋਂ ਕੋਈ ਗੈਰ ਪੰਜਾਬੀ ਵਿਅਕਤੀ ਪੰਜਾਬੀ ਸਿੱਖਦਾ ਹੈ ਤਾਂ ਉਸ ਲਈ ਪੰਜਾਬੀ ਕਿਹੜੀ ਭਾਸ਼ਾ ਹੋਏਗੀ? ਮਾਤ ਭਾਸ਼ਾ, ਪਹਿਲੀ ਭਾਸ਼ਾ, ਦੂਜੀ ਭਾਸ਼ਾ ਜਾਂ ਫਿਰ ਵਿਦੇਸ਼ੀ ਭਾਸ਼ਾ। ਸੋ ਉਹਦੇ ਲਈ ਕਹਿ ਸਕਦੇ ਹਾਂ ਦੂਜੀ ਭਾਸ਼ਾ ਹੋਊਗੀ। ਆਪਸ਼ਨ ਬੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਭਾਸ਼ਾ ਨੂੰ ਸਿੱਖਣ ਦੇ ਲਈ ਨਿਯਮਬੱਧ ਪ੍ਰਣਾਲੀ ਨੂੰ ਕਿਹਾ ਕੀ ਜਾਂਦਾ ਹੈ? ਉਪਭਾਸ਼ਾ, ਵਿਆਕਰਣ, ਲਿਪੀ ਜਾਂ ਫਿਰ ਕਾਰਜਸ਼ੈਲੀ। ਇਹਨੂੰ ਤੁਸੀਂ ਕਹਿੰਦੇ ਹੋ ਜੀ ਵਿਆਕਰਣ। ਆਪਸ਼ਨ ਬੀ ਸੀ ਜਵਾਬ ਤੇ, ਸੌਰੀ ਇਹ ਵੈਸੇ ਬੀ ਬਣੂਗਾ, ਇਸ ਜਵਾਬ ਤੇ ਤੁਸੀਂ ਲਗਾ ਦਿਓ ਟਿਕ। ਨੈਕਸਟ ਪ੍ਰਸ਼ਨ ਦੇਖੋ, ਕੀ ਭਾਸ਼ਾ ਸਿੱਖਣ ਦੇ ਲਈ ਵਿਆਕਰਣ ਮਹੱਤਵਪੂਰਨ ਹੈ? ਹਾਂ, ਸ਼ਾਇਦ, ਨਹੀਂ, ਪਤਾ ਨਹੀਂ। ਸੋ ਇੱਥੇ ਗੱਲ ਕੀਤੀ ਜਾ ਰਹੀ ਹੈ ਸਿੱਖਣ ਦੀ, ਲੈਂਗੁਏਜ ਲਰਨਿੰਗ ਵੀ ਆਪਾਂ ਕਰਦੇ ਹਾਂ ਅੰਗਰੇਜ਼ੀ ਸਿੱਖਣ ਦੇ ਲਈ ਬਿਲਕੁਲ ਜਿਹੜੀ ਵਿਆਕਰਣ ਹੈਗੀ ਆ ਜੀ ਉਹ ਮਹੱਤਵਪੂਰਨ ਹੈਗੀ ਆ, ਅਕਵਾਇਰ ਕਰਨ ਦੇ ਲਈ ਨਹੀਂ ਹੁੰਦੀ, ਬਟ ਆਪਸ਼ਨ ਏ ਜਵਾਬ ਤੁਹਾਡਾ ਸਹੀ ਹੋਊਗਾ। ਭਾਸ਼ਾ ਸਿੱਖਣ ਦੇ ਲਈ ਵਿਆਕਰਣ ਮਹੱਤਵਪੂਰਨ ਹੈ। ਕੀ ਗਲਤੀਆਂ ਭਾਸ਼ਾ ਸਿੱਖਣ ਵਿੱਚ ਮਦਦ ਕਰਦੀਆਂ ਹਨ? ਹਾਂ, ਥੋੜ੍ਹਾ ਬਹੁਤ, ਬਿਲਕੁਲ ਨਹੀਂ, ਸ਼ਾਇਦ। ਬਿਲਕੁਲ ਕਰਦੀਆਂ ਨੇ ਜੀ ਗਲਤੀਆਂ। ਆਪਸ਼ਨ ਏ ਜਵਾਬ ਤੇ ਲਗਾ ਦਿਓ ਟਿਕ। ਭਾਸ਼ਾ ਸਿੱਖਣ ਦੇ ਲਈ ਸਭ ਤੋਂ ਮਹੱਤਵਪੂਰਨ ਸਰੋਤ ਕੀ ਹੈਗਾ ਜੀ? ਪਾਠ ਪੁਸਤਕਾਂ, ਬਲੈਕ ਬੋਰਡ, ਪ੍ਰੈਕਟੀਕਲ ਜਾਂ ਫਿਰ ਪ੍ਰਯੋਗਸ਼ਾਲਾ। ਆਪਸ਼ਨ ਏ ਜਵਾਬ ਤੇ ਲਗਾ ਦਿਓ ਟਿਕ। ਪਾਠ ਪੁਸਤਕਾਂ ਭਾਸ਼ਾ ਸਿੱਖਣ ਦੇ ਲਈ ਮਹੱਤਵਪੂਰਨ ਸਰੋਤ ਹੈਗੀਆਂ ਨੇ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਬੱਚਿਆਂ ਦੀ ਭਾਸ਼ਾ ਸਿੱਖਣ ਦੀ ਸਮਰੱਥਾ ਕਿਸ ਤਰ੍ਹਾਂ ਪਰਖੀ ਜਾਂਦੀ ਹੈ? ਮੁਲਾਂਕਣ ਵਿਧੀ, ਪ੍ਰੈਕਟੀਕਲ, ਮੌਖਿਕ ਪ੍ਰੀਖਿਆ ਜਾਂ ਫਿਰ ਲਿਖਤੀ ਵਿਧੀ। ਸੋ ਬੱਚਿਆਂ ਦੀ ਭਾਸ਼ਾ ਸਿੱਖਣ ਦੀ ਸਮਰੱਥਾ ਕਿਸ ਤਰ੍ਹਾਂ ਪਰਖੀ ਜਾਂਦੀ ਹੈ? ਸੋ ਇਹਦੇ ਲਈ ਤੁਸੀਂ ਲਗਾ ਸਕਦੇ ਹੋ ਮੁਲਾਂਕਣ ਵਿਧੀ। ਆਪਸ਼ਨ ਏ ਜਵਾਬ ਤੇ ਟਿਕ। ਅਗਲਾ ਪ੍ਰਸ਼ਨ ਦੇਖੋ, ਸਰੋਤ ਭਾਸ਼ਾ ਤੋਂ ਟੀਚਾ ਭਾਸ਼ਾ ਸਿੱਖਣ ਦੇ ਲਈ ਕਿਹੜੀ ਵਿਧੀ ਮਦਦ ਕਰਦੀ ਹੈ? ਮੁਲਾਂਕਣ ਵਿਧੀ, ਪ੍ਰਤੱਖ ਵਿਧੀ, ਅਨੁਵਾਦ ਵਿਧੀ ਜਾਂ ਫਿਰ ਕਾਰਜ ਵਿਧੀ। ਸਰੋਤ ਭਾਸ਼ਾ ਤੋਂ ਟੀਚਾ ਭਾਸ਼ਾ ਸਿੱਖਣ ਦੇ ਲਈ ਅਨੁਵਾਦ ਵਿਧੀ ਬਹੁਤ ਮਦਦ ਕਰਦੀ ਹੈ। ਆਪਸ਼ਨ ਬੀ ਜਵਾਬ ਤੇ ਲਗਾ ਦਿਓ ਟਿਕ। ਅਜੋਕੇ ਸਮੇਂ ਵਿੱਚ ਕਿਹੜੀ ਅਨੁਵਾਦ ਵਿਧੀ ਕਾਮਯਾਬ ਹੈ? ਪੂਰਨ ਅਨੁਵਾਦ, ਮਿਨੀ ਅਨੁਵਾਦ, ਅਪੂਰਨ ਅਨੁਵਾਦ ਜਾਂ ਫਿਰ ਵਿਆਕਰਨ ਅਨੁਵਾਦ। Grammar translation method, option D ਜਵਾਬ ਤੇ ਲਗਾ ਦਿਓ ਟਿਕ। ਵੈਸੇ ਇਹ traditional and outdated outdated method ਹੈ। ਅਗਲਾ ਪ੍ਰਸ਼ਨ ਦੇਖੋ, ਪਾਠ ਪੁਸਤਕਾਂ ਵਿੱਚ ਚਿੱਤਰ ਹੋਣੇ ਚਾਹੀਦੇ ਨੇ ਕਿਉਂਕਿ? ਪਾਠ ਪੁਸਤਕਾਂ ਵਿੱਚ ਚਿੱਤਰ ਦੇਣ ਦੀ ਪੁਰਾਣੀ ਪਰੰਪਰਾ ਹੈ। ਚਿੱਤਰ ਪਾਠ ਦੀ ਸ਼ੋਭਾ ਵਧਾ ਦਿੰਦਾ ਹੈ। ਆਪਸ਼ਨ ਸੀ, ਬੱਚਿਆਂ ਨੂੰ ਚਿੱਤਰ ਚੰਗੇ ਲੱਗਦੇ ਹਨ ਜਾਂ ਫਿਰ ਚਿੱਤਰ ਅਮੂਰਤ ਭਾਵਾਂ ਨੂੰ ਮੂਰਤੀਮਾਨ ਕਰਦੇ ਹਨ। ਆਪਸ਼ਨ ਡੀ ਜਵਾਬ ਤੇ ਲਗਾ ਦਿਓ ਟਿਕ। ਪ੍ਰਾਇਮਰੀ ਪੱਧਰ ਤੇ ਪੜ੍ਹਨ ਕੌਸ਼ਲ ਦਾ ਅਰਥ ਕੀ ਹੈਗਾ ਜੀ? ਅੱਖਰ ਨੂੰ ਅੱਖਰਾਂ ਨੂੰ ਜੋੜ-ਜੋੜ ਕੇ ਪੜ੍ਹਨਾ, ਪਾਠ ਪੁਸਤਕਾਂ ਨੂੰ ਪ੍ਰਵਾਹ ਨਾਲ ਪੜ੍ਹਨਾ, ਛਪੀ ਹੋਈ ਸਮੱਗਰੀ ਨੂੰ ਪੜ੍ਹਨਾ ਜਾਂ ਫਿਰ ਸਮਝ ਕੇ ਪੜ੍ਹਨਾ। ਆਪਸ਼ਨ ਡੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਪ੍ਰਾਇਮਰੀ ਪੱਧਰ ਤੇ ਬੱਚਿਆਂ ਲਈ ਬਾਲ ਸਾਹਿਤ ਦੀ ਚੋਣ ਤੁਹਾਨੂੰ ਕੀ ਲੱਗਦਾ ਕਿਵੇਂ ਕਰਨੀ ਚਾਹੀਦੀ ਹੈ?
ਜਿਹੜਾ ਦਿਲਚਸਪ ਢੰਗ ਨਾਲ ਕਦਰਾਂ ਕੀਮਤਾਂ ਦੀ ਸਿੱਖਿਆ ਦਿੰਦਾ ਹੈ, ਜਿਹੜਾ ਦਿਲਚਸਪ ਢੰਗ ਨਾਲ ਵਿਗਿਆਨ ਤੱਥਾਂ ਨੂੰ ਸਮਝਾਉਂਦਾ ਹੈ, ਜਿਹੜਾ ਦਿਲਚਸਪ ਹੋਵੇ ਤੇ ਬੱਚਿਆਂ ਦੇ ਅਨੁਭਵ ਨਾਲ ਜੁੜਿਆ ਹੋਵੇ, ਜਿਹੜਾ ਦਿਲਚਸਪ ਤੇ ਘੱਟ ਪੰਨਿਆਂ ਵਾਲਾ ਹੋਵੇ। ਆਪਸ਼ਨ ਸੀ ਜਵਾਬ ਤੇ ਲਗਾ ਦਿਓ ਟਿਕ। ਨੈਕਸਟ ਪ੍ਰਸ਼ਨ ਦੇਖੋ, ਅਧਿਆਪਕ ਨੂੰ ਭਾਸ਼ਾ ਸਿਖਲਾਈ ਦੇ ਸਮੇਂ ਬਲ ਦੇਣਾ ਚਾਹੀਦਾ ਹੈ ਕਿਹੜੀ ਚੀਜ਼ ਤੇ? ਭਾਸ਼ਾ ਦੀ ਕਿਤਾਬ, ਭਾਸ਼ਾਈ ਪ੍ਰੀਖਣ, ਭਾਸ਼ਾ ਇਸਤੇਮਾਲ ਕਰਨ ਲਈ ਮੌਕੇ, ਘਰ ਦੇ ਕੰਮ ਵਿੱਚ ਵੰਨ-ਸੁਵੰਨਤਾ। ਸਹੀ ਜਵਾਬ ਦੀ ਗੱਲ ਕਰਾਂਗੇ, ਇੱਥੇ ਆਪਸ਼ਨ ਸੀ ਜਵਾਬ ਸਹੀ ਆਏਗਾ। ਅਧਿਆਪਕ ਨੂੰ ਭਾਸ਼ਾ ਸਿਖਲਾਈ ਦੇ ਸਮੇਂ ਬਲ ਦੇਣਾ ਚਾਹੀਦਾ ਹੈ ਭਾਸ਼ਾ ਇਸਤੇਮਾਲ ਕਰਨ ਦੇ ਮੌਕੇ ਤੇ। ਆਪਸ਼ਨ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪ੍ਰਾਇਮਰੀ ਪੱਧਰ ਤੇ ਮਾਤ ਭਾਸ਼ਾ ਸਿੱਖਿਆ ਸੰਬੰਧੀ ਧਾਰਾ ਕਿਹੜੇ ਆਰਟੀਕਲ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਤੁਹਾਡੀ ਜਿਹੜੀ ਪ੍ਰਾਇਮਰੀ ਐਜੂਕੇਸ਼ਨ ਹੈਗੀ ਹੈ ਇਹਨੂੰ ਮਦਰ ਟੰਗ ਦੇ ਵਿੱਚ, ਮਾਤ ਭਾਸ਼ਾ ਦੇ ਵਿੱਚ ਦੇਣਾ ਚਾਹੀਦਾ ਹੈ? ਸੰਵਿਧਾਨ ਦੀ ਧਾਰਾ ਤਿੰਨ ਸੌ ਅਠੱਤੀ, ਸੰਵਿਧਾਨ ਦੀ ਧਾਰਾ ਤਿੰਨ ਸੌ ਇਕਤਾਲੀ, ਸੰਵਿਧਾਨ ਦੀ ਧਾਰਾ ਤਿੰਨ ਸੌ ਬਵੰਜਾ ਜਾਂ ਫਿਰ ਸੰਵਿਧਾਨ ਦੀ ਧਾਰਾ ਤਿੰਨ ਸੌ ਇਕਵੰਜਾ। ਆਪਸ਼ਨ ਡੀ ਜਵਾਬ ਤੇ ਲਗਾ ਦਿਓ ਟਿਕ। ਪੜ੍ਹਾਈ ਵਿੱਚ ਉੱਚ ਉੱਚੇ ਸੁਰ ਅਤੇ ਨੀਵੇਂ ਸੁਰ ਦਾ ਪ੍ਰਯੋਗ ਨੂੰ ਕੀ ਕਿਹਾ ਜਾਂਦਾ ਆ? ਸੁਰ ਲਹਿਰ, ਕਵਿਤਾ, ਬਲ ਜਾਂ ਫਿਰ ਜੋੜ। ਇਹਨੂੰ ਤੁਸੀਂ ਕਹਿੰਦੇ ਹੋ ਜੀ ਸੁਰ ਲਹਿਰ। ਆਪਸ਼ਨ ਏ ਜਵਾਬ ਤੇ ਲਗਾਇਓ ਟਿਕ। ਪ੍ਰਾਇਮਰੀ ਪੱਧਰ ਤੇ ਪੜ੍ਹਨ ਦਾ ਆਦਰਸ਼ ਰੂਪ ਕੀ ਹੈਗਾ ਜੀ? ਬੋਲ ਬੋਲ ਕੇ ਪੜ੍ਹਨਾ, ਤੇਜ਼ੀ ਨਾਲ ਪੜ੍ਹਨਾ, ਮੌਨ ਪੜ੍ਹਨਾ, ਗਾਇਨ ਪੜ੍ਹਨਾ। ਆਪਸ਼ਨ ਏ ਜਵਾਬ ਤੇ ਲਗਾ ਦਿਓ ਟਿਕ, ਬੋਲ ਬੋਲ ਕੇ ਪੜ੍ਹਨਾ। ਜ਼ੁਬਾਨੀ ਲਹਿਜੇ ਦਾ ਆਕਲਨ ਵਿੱਚ ਅਹਿਮ ਪੱਖ ਕੀ ਹੈਗਾ ਜੀ? ਸ਼ੁੱਧ ਉਚਾਰਨ, ਪ੍ਰਵਾਹਸ਼ੀਲਤਾ, ਖਿਆਲ ਦੀ ਅਭਿਵਿਅਕਤੀ ਜਾਂ ਫਿਰ ਅਲੰਕਾਰਕ ਭਾਸ਼ਾ। ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਸੀ ਜਵਾਬ ਤੇ ਲਗਾ ਦਿਓ ਟਿਕ, ਖਿਆਲਾਂ ਦੀ ਅਭਿਵਿਅਕਤੀ। ਅਗਲਾ ਪ੍ਰਸ਼ਨ ਦੇਖੋ, ਭਾਸ਼ਾ ਵਿੱਚ ਤਰੁੱਟੀਆਂ ਸੰਕੇਤ ਕਰਦੀਆਂ ਹਨ ਵਿਦਿਆਰਥੀ ਦੀ ਕਮਜ਼ੋਰੀ, ਅਧਿਆਪਕ ਦੀ ਗਲਤ ਵਿਧੀ ਜਾਂ ਫਿਰ ਸਿੱਖਣ ਦੀ ਵਿਧੀ ਦਾ ਪੜਾਅ ਜਾਂ ਫਿਰ ਜਮਾਤ ਦੇ ਮਾਹੌਲ ਦੀ ਪ੍ਰਭਾਵਹੀਣਤਾ। ਭਾਸ਼ਾ ਦੇ ਵਿੱਚ ਤਰੁੱਟੀਆਂ ਜਿਹੜੀਆਂ ਹੁੰਦੀਆਂ ਨੇ ਇਹ ਕੀ ਦੱਸਦੀਆਂ ਨੇ? ਸਿੱਖਣ ਦੀ ਵਿਧੀ ਦਾ ਪੜਾਅ। ਆਪਸ਼ਨ ਸੀ ਜਵਾਬ ਤੇ ਲਗਾ ਦਿਓ ਟਿਕ। ਵਾਈਗੋਟਸਕੀ ਦੇ ਅਨੁਸਾਰ ਭਾਸ਼ਾ ਸਿੱਖਣ ਦੇ ਵਿੱਚ ਸਕੂਲ, ਮੀਡੀਆ, ਦਿਮਾਗ ਅਤੇ ਸਮਾਜ ਕਿਹਦਾ ਯੋਗਦਾਨ ਹੈਗਾ ਜੀ? ਆਪਸ਼ਨ ਸੀ ਸਮਾਜ ਦਾ। ਸਮਾਜ ਦੀ ਹੀ ਗੱਲ ਕਰਦੇ ਸੀਗੇ ਵਾਈਗੋਟਸਕੀ। ਸ਼ਬਦਾਂ ਦਾ ਅਰਥ ਉਦੋਂ ਸਮਝ ਵਿੱਚ ਆਉਂਦਾ ਹੈ, ਸ਼ਬਦਾਂ ਦਾ ਅਰਥ ਉਦੋਂ ਅਰਥ ਸਮਝ ਵਿੱਚ ਆਉਂਦਾ ਹੈ ਜਦੋਂ ਸ਼ਬਦਕੋਸ਼ 'ਚ ਵੇਖ ਕੇ ਰਟਿਆ ਜਾਵੇ, ਪ੍ਰਸੰਗ ਨਾਲ ਜੋੜ ਕੇ ਪ੍ਰਯੋਗ ਕੀਤਾ ਜਾਵੇ ਜਾਂ ਫਿਰ ਆਪਸ਼ਨ ਸੀ ਨਿਰੰਤਰ ਅਭਿਆਸ ਕੀਤਾ ਜਾਵੇ, ਉਪਰੋਕਤ ਚੋਂ ਕੋਈ ਨਹੀਂ। ਆਪਸ਼ਨ ਬੀ ਜਵਾਬ 'ਤੇ ਤੁਸੀਂ ਲਗਾ ਦਿਓ ਟਿਕ, ਪ੍ਰਸੰਗ ਨਾਲ ਜੋੜ ਕੇ ਪ੍ਰਯੋਗ ਕੀਤਾ ਜਾਵੇ। ਅਗਲਾ ਪ੍ਰਸ਼ਨ ਦੇਖੋ, ਭਾਸ਼ਾ ਸੰਬੰਧੀ ਤਰੁੱਟੀਆਂ ਦੇ ਨਿਵਾਰਨ ਦੀ ਜਿਹੜੀ ਪ੍ਰਕਿਰਿਆ ਹੈਗੀ ਆ, ਸਿੱਖਿਅਕ ਅਗਵਾਈ, ਉਪਚਾਰਾਤਮਕ ਸਿੱਖਿਆ, ਸਿੱਖਿਅਕ ਨਿਰਦੇਸ਼, ਨਿਦਾਨਾਤਮਕ ਕਾਰਜ। ਆਪਸ਼ਨ ਬੀ ਜਵਾਬ ਤੇ ਲਗਾ ਦਿਓ ਟਿਕ, ਉਪਚਾਰਾਤਮਕ ਸਿੱਖਿਆ। ਅਗਲਾ ਪ੍ਰਸ਼ਨ ਦੇਖੋ, ਭਾਸ਼ਾਈ ਕੌਸ਼ਲ ਦਾ ਸੁਭਾਵਿਕ ਕ੍ਰਮ ਕੀ ਹੈਗਾ ਜੀ? ਵਾਚਨ, ਮੌਖਿਕ, ਸੁਣਨਾ, ਲਿਖਣਾ, ਮੌਖਿਕ ਲਿਖਣਾ, ਸੁਣਨਾ, ਵਾਚਨ, ਸੁਣਨਾ, ਮੌਖਿਕ ਵਾਚਨ, ਲਿਖਣਾ, ਮੌਖਿਕ ਵਾਚਨ, ਸੁਣਨਾ, ਲਿਖਣਾ। ਸੋ ਇਸ ਤਰ੍ਹਾਂ ਹੀ ਮੈਂ ਤੁਹਾਨੂੰ ਦੱਸਿਆ ਸੀਗਾ, ਐਲ ਐਸ ਆਰ ਡਬਲਿਊ ਤੋਂ ਯਾਦ ਕਰ ਲਿਓ। ਪਹਿਲਾਂ ਬੱਚਾ ਸੁਣੇਗਾ, ਸੁਣਦਾ ਹੈ ਪਹਿਲਾਂ, ਉਸ ਤੋਂ ਬਾਅਦ ਸਪੀਕ ਕਰਦਾ ਹੈ, ਬੋਲਦਾ ਹੈ ਮੌਖਿਕ, ਉਸ ਤੋਂ ਬਾਅਦ ਰੀਡ ਕਰਦਾ ਹੈ ਵਾਚਨ, ਉਸ ਤੋਂ ਬਾਅਦ ਲਿਖਦਾ ਹੈ ਰਾਈਟਿੰਗ।
ਲਿਖਣਾ। ਆਪਸ਼ਨ ਸੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਭਾਸ਼ਾ ਸਿੱਖਣ 'ਚ ਵਾਪਰਨ ਵਾਲੀਆਂ ਜਿਹੜੀਆਂ ਗਲਤੀਆਂ ਨੇ, ਭਾਸ਼ਾ ਸਿੱਖਣ ਦਾ ਕੁਦਰਤੀ ਪੜਾਅ ਹਨ, ਵਿਦਿਆਰਥੀ ਦੀ ਅਸਫਲਤਾ ਨੂੰ ਦਰਸਾਉਂਦੀਆਂ ਹਨ, ਪਾਠ ਪੁਸਤਕ ਦੀ ਅਸਫਲਤਾ ਨੂੰ ਦਰਸਾਉਂਦੀਆਂ ਹਨ ਜਾਂ ਫਿਰ ਅਧਿਆਪਕ ਦੀ ਅਸਫਲਤਾ ਨੂੰ ਦਰਸਾਉਂਦੀਆਂ ਹਨ। ਆਪਸ਼ਨ ਏ ਭਾਸ਼ਾ ਸਿੱਖਣ ਦਾ ਕੁਦਰਤੀ ਪੜਾਅ ਹੈ। ਅਗਲਾ ਪ੍ਰਸ਼ਨ ਦੇਖੋ ਜੀ, ਪ੍ਰਾਇਮਰੀ ਪੱਧਰ ਤੇ ਭਾਸ਼ਾ ਦੇ ਕਰਿਕੂਲਮ ਦਾ ਉਦੇਸ਼ ਕੀ ਹੈਗਾ ਜੀ? ਸਿੱਖਿਆਰਥੀਆਂ ਨੂੰ ਪ੍ਰਭਾਵਸ਼ਾਲੀ ਵਕਤਾ ਅਤੇ ਲੇਖਕ ਬਣਾਉਣਾ, ਸਾਹਿਤਿਕ ਵਿਧਾਵਾਂ ਦੀ ਬੁਨਿਆਦੀ ਸਮਝ ਹਾਸਲ ਕਰਨਾ, ਸਾਰੇ ਕੌਸ਼ਲਾਂ ਵਿੱਚ ਬੁਨਿਆਦੀ ਨਿਪੁੰਨਤਾ ਹਾਸਲ ਕਰਨਾ ਜਾਂ ਫਿਰ ਆਪਸ਼ਨ ਡੀ ਭਾਸ਼ਾ ਪ੍ਰੀਖਿਆ ਵਿੱਚ ਵੱਧ ਤੋਂ ਵੱਧ ਅੰਕ ਹਾਸਲ ਕਰਨਾ। ਸੋ ਆਪਸ਼ਨ ਬੀ ਜਵਾਬ ਤੇ ਨਹੀਂ ਲਗਾਉਣਾ ਟਿਕ, ਆਪਸ਼ਨ ਸੀ ਜਵਾਬ ਤੇ ਲਗਾ ਦਿਓ ਟਿਕ। ਸਾਰੇ ਕੌਸ਼ਲਾਂ ਵਿੱਚ ਬੁਨਿਆਦੀ ਨਿਪੁੰਨਤਾ ਨਿਪੁੰਨਤਾ ਹਾਸਲ ਕਰਨਾ, option C is the right answer. ਅਗਲਾ ਪ੍ਰਸ਼ਨ ਦੇਖੋ, ਪ੍ਰਾਇਮਰੀ ਪੱਧਰ ਤੇ ਭਾਸ਼ਾਈ ਸਮਰੱਥਾ ਦੇ ਮੁਲਾਂਕਣ ਦੇ ਲਈ ਹੇਠ ਲਿਖਿਆਂ 'ਚੋਂ ਤੁਹਾਡੇ ਅਨੁਸਾਰ ਸਭ ਤੋਂ ਜ਼ਿਆਦਾ ਮਹੱਤਤਾ ਕਿਹੜੇ ਤਰੀਕੇ ਨੂੰ ਦਿਓਗੇ? ਕਿਸੇ ਵੇਖੀ ਹੋਈ ਫਿਲਮ ਦੀ ਫਿਲਮ ਦਾ ਆਲੋਚਨਾਤਮਕ ਮੁਲਾਂਕਣ ਲਿਖਣ ਲਈ ਆਖਣਾ, ਸਿੱਖਿਆਰਥੀ ਨੂੰ ਕਹਾਣੀ ਆਪਣੇ ਸ਼ਬਦਾਂ ਵਿੱਚ ਸੁਣਾਉਣ ਲਈ ਕਹਿਣਾ, ਪਾਠ ਦੇ ਅੰਤ ਵਿੱਚ ਦਿੱਤੇ ਗਏ ਸਵਾਲਾਂ ਦੇ ਜਵਾਬ ਲਿਖਣ ਲਈ ਕਹਿਣਾ ਜਾਂ ਫਿਰ ਵਿਸ਼ਾ ਵਸਤੂ ਦੀ ਪਛਾਣ ਕਰਨ ਦੇ ਲਈ ਆਖਣਾ। ਸਹੀ ਜਵਾਬ ਹੋਏਗਾ ਜੀ ਕਿ ਜਿਹੜੀ ਕਹਾਣੀ ਸੀਗੀ ਉਹਨੂੰ ਆਪਣੇ ਸ਼ਬਦਾਂ 'ਚ ਸੁਣਾਉਣ ਲਈ ਕਹੋਗੇ। ਆਪਸ਼ਨ ਬੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਬੱਚੇ ਪੜ੍ਹਨ ਲਈ ਪ੍ਰੇਰਿਤ ਹੋਣਗੇ ਜਦੋਂ ਪੜ੍ਹਨਾ ਉਹਨਾਂ ਲਈ ਆਨੰਦ ਪੂਰਨ ਅਨੁਭਵ ਬਣੇਗਾ, ਪਾਠ ਪੁਸਤਕਾਂ ਪੜ੍ਹਨ 'ਤੇ ਜ਼ੋਰ ਦਿੱਤਾ ਜਾਵੇਗਾ, ਪੜ੍ਹਦੇ ਸਮੇਂ ਉਚਾਰਨ ਸੰਬੰਧੀ ਗਲਤੀਆਂ ਵੱਲ ਸੁਚੇਤ ਕੀਤਾ ਜਾਵੇਗਾ ਜਾਂ ਫਿਰ ਉਪਰੋਕਤ 'ਚ ਕੋਈ ਨਹੀਂ। ਸੋ ਇਹਦੇ ਵਿੱਚ ਆਪਸ਼ਨ ਏ ਜਵਾਬ ਤੇ ਲਗਾ ਦਿਓ ਟਿਕ। ਬੱਚੇ ਉਦੋਂ ਹੀ ਮੋਟੀਵੇਟਿਡ ਹੋਣਗੇ ਜਦੋਂ ਪੜ੍ਹਨਾ ਉਹਨਾਂ ਦੇ ਲਈ ਆਨੰਦਪੂਰਨ ਅਨੁਭਵ ਬਣੇਗਾ। ਅਗਲਾ ਪ੍ਰਸ਼ਨ ਦੇਖੋ, ਵਿਆਕਰਨ ਸਿਖਲਾਈ ਸੰਬੰਧੀ ਕਿਹੜਾ ਕਥਨ ਸਹੀ ਹੈ? ਵਿਆਕਰਨ ਨੂੰ ਪਾਠ ਦੇ ਸੰਦਰਭ ਵਿੱਚ ਪੜ੍ਹਾਉਣਾ ਚਾਹੀਦਾ ਹੈ, ਵਿਆਕਰਨ ਦੀ ਵੱਖਰੀ ਪੁਸਤਕ ਹੋਣੀ ਚਾਹੀਦੀ ਹੈ, ਵਿਆਕਰਨ ਦੀ ਜਮਾਤ ਵੱਖਰੀ ਹੋਣੀ ਚਾਹੀਦੀ ਹੈ ਜਾਂ ਫਿਰ ਵਿਆਕਰਨ ਦੀ ਸਿਖਲਾਈ ਨਹੀਂ ਹੋਣੀ ਚਾਹੀਦੀ। ਸੋ ਇਹਦੇ ਇਹਦੇ ਵਿੱਚ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ, ਵਿਆਕਰਨ ਨੂੰ ਪਾਠ ਦੇ ਸੰਦਰਭ ਵਿੱਚ ਪੜ੍ਹਾਉਣਾ ਚਾਹੀਦਾ ਹੈ। ਆਪਸ਼ਨ ਏ ਜਵਾਬ ਤੇ ਲਗਾ ਦਿਓ ਟਿਕ। ਭਾਸ਼ਾ ਦੀ ਜਮਾਤ ਵਿੱਚ ਸਿੱਖਣ ਸਿਖਾਉਣ ਦੇ ਲਈ ਉਤਸ਼ਾਹਿਤ ਕਰਨ ਵਾਲਾ ਮਾਹੌਲ ਹੁੰਦਾ ਹੈ, ਜਿੱਥੇ ਜਮਾਤ ਵਿੱਚ ਭਾਸ਼ਾ ਦੀ ਸ਼ੁੱਧ ਸ਼ੁੱਧਤਾ 'ਤੇ ਵੱਧ ਜ਼ੋਰ ਦਿੱਤਾ ਜਾਵੇ, ਜਿੱਥੇ ਬੱਚਿਆਂ ਨੂੰ ਉਹਨਾਂ ਦੀ ਗੱਲ ਕਹਿਣ ਤੇ ਸੁਣਨ ਦਾ ਵਧੇਰੇ ਮੌਕਾ ਮਿਲੇ ਜਾਂ ਫਿਰ ਜਿੱਥੇ ਜਮਾਤ ਦੀਆਂ ਕੰਧਾਂ 'ਤੇ ਸੁੰਦਰ ਉਕਤਾਂ ਉਕਤੀਆਂ ਲਿਖੀਆਂ ਹੋਣ ਜਾਂ ਫਿਰ ਜਿੱਥੇ ਜਮਾਤ ਦੀਆਂ ਕੰਧਾਂ 'ਤੇ ਬਹੁਤ ਸਾਰੇ ਚਾਰਟ ਲੱਗੇ ਹੋਣ। ਸੋ ਇਹਨਾਂ ਵਿੱਚੋਂ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਬੀ ਜਵਾਬ 'ਤੇ ਲਗਾ ਸਕਦੇ ਹੋ ਟਿਕ, ਜਿੱਥੇ ਬੱਚਿਆਂ ਨੂੰ ਉਹਨਾਂ ਦੀ ਗੱਲ ਕਹਿਣ ਤੇ ਸੁਣਨ ਦਾ ਵਧੇਰੇ ਮੌਕਾ ਮਿਲੇ, ਓਪਰਚੁਨਿਟੀਜ਼ ਮਿਲਣ। ਆਪਸ਼ਨ ਬੀ ਜਵਾਬ 'ਤੇ ਲਗਾ ਦਿਓ ਟਿਕ। ਜਮਾਤ ਦੀ ਬਹੁਭਾਸ਼ਾਈ ਜਿਹੜੀ ਸਥਿਤੀ ਹੈਗੀ ਆ, ਸੋ ਸਿੱਖਿਆ ਪ੍ਰਕਿਰਿਆ ਵਿੱਚ ਰੁਕਾਵਟ ਪੈਦਾ ਕਰਦੀ ਹੈ, ਇੱਕ ਸਾਧਨ ਰਿਸੋਰਸ ਦੇ ਰੂਪ ਵਿੱਚ ਵਰਤੀ ਜਾ ਸਕਦੀ ਹੈ, ਜਮਾਤ ਦਾ ਅਨੁਸ਼ਾਸਨ ਭੰਗ ਕਰ ਸਕਦੀ ਹੈ ਜਾਂ ਫਿਰ ਆਪਸ਼ਨ ਡੀ ਵਿਦਿਆਰਥੀਆਂ ਵਿੱਚ ਵਿੱਥ ਪੈਦਾ ਕਰ ਸਕਦੀ ਹੈ। ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਜਿਹੜਾ ਬੀ ਹੈਗਾ, ਇੱਕ ਸਾਧਨ ਰਿਸੋਰਸ ਦੇ ਰੂਪ ਵਿੱਚ ਵਰਤੀ ਜਾ ਸਕਦੀ ਹੈ। ਐਂਡ ਦੋਸਤੋ, ਇਸ ਪ੍ਰਸ਼ਨ ਦੇ ਨਾਲ ਤੁਹਾਡੇ ਲਗਭਗ ਲਗਭਗ ਮੈਂ ਕਹਿ ਲਓ ਵੀ ਕੁਝ ਪ੍ਰਸ਼ਨ ਛੱਡੇ ਵੀ ਹੋਣਗੇ ਤੇ ਲਗਭਗ ਮੈਂ ਤੁਹਾਨੂੰ ਢਾਈ ਸੌ ਜਿਹੜੇ ਪ੍ਰਸ਼ਨ ਨੇ ਜੀ ਪੰਜਾਬੀ ਪੈਡਾਗੋਜੀ ਦੇ ਕਰਵਾਤੇ ਹੋਣੇ ਆ। ਜੇਕਰ ਤੁਸੀਂ ਇਹਨਾਂ ਢਾਈ ਸੌ ਪ੍ਰਸ਼ਨਾਂ ਨੂੰ ਹੱਲ ਕਰ ਲਿਆ, ਖੁਦ ਸਮਝ ਲਿਆ, ਤਾਂ ਮੈਂ ਸਮਝਦਾ ਵੀ ਪੈਡਾਗੋਜੀ ਦੇ ਵਿੱਚੋਂ ਪੰਦਰਾਂ ਦੇ ਵਿੱਚੋਂ ਦਸ ਤੋਂ ਲੈ ਕੇ ਬਾਰਾਂ ਨੰਬਰ ਤੁਹਾਡੇ ਕਿਤੇ ਨਹੀਂ ਜਾਂਦੇ, ਕਿਉਂਕਿ ਪੰਜਾਬੀ ਪੈਡਾਗੋਜੀ ਦਾ ਜਿਹੜਾ ਸਿਲੇਬਸ ਹੈਗਾ ਆ ਉਹ ਬਹੁਤ ਹੀ ਲਿਮਟਿਡ ਹੁੰਦਾ ਆ। ਸੋ ਇਸ ਅਕੋਰਡਿੰਗ ਤੁਹਾਡੇ ਠੀਕ ਠਾਕ ਵਧੀਆ ਨੰਬਰ ਆ ਜਾਣਗੇ ਜੇਕਰ ਤੁਸੀਂ ਮੇਰੀਆਂ ਸਿਰਫ ਇਹਨਾਂ ਵੀਡੀਓਜ਼ ਨੂੰ ਵੀ ਦੇਖ ਲੈਂਦੇ ਹੋ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe. Thank you so much for watching. God bless you all.